ਸਾਖੀ। ਪ੍ਰੇਮੀਆਂ ਤੋਂ ਵਿਛੋੜੇ। ਤੁਰਨ ਦਾ ਵੇਲਾ ਆ ਗਿਆ। ਪਿਆਰ ਕਰਨ ਵਾਲੇ ਬੜੇ ਉਦਾਸ, ਦਿਲਗੀਰ ਤੇ ਅੱਖਾਂ ਤੋਂ ਅੱਥਰੂ ਕੇਰ-ਕੇਰ ਬੜੇ ਘਾਬਰਨ ਲੱਗ ਪਏ। ਸਭਨਾਂ ਤੋਂ ਵਧੀਕ ਵਿਛੜਨ ਦੀ ਪੀੜ ਮੈਣੀ ਫ਼ਤਿਹ ਚੰਦ ਦੀ ਮੈਣੀਆਣੀ ਨੂੰ ਹੋਈ। ਇਹ ਰਾਣੀ ਤਾਂ ਝੱਲੀ ਜਿਹੀ ਹੋ ਕੇ ਬਾਲਾ ਪ੍ਰੀਤਮ ਨੂੰ ਗੋਦੀ ਵਿੱਚ ਲੈ ਕੇ ਚਿੰਬੜ ਗਈ। ਘੁੱਟ-ਘੁੱਟ ਕੇ ਗਲੇ ਲਾਵੇ, ਜਿਵੇਂ ਸਕੀ ਮਾਂ ਲਾਉਂਦੀ ਹੈ। ਚਰਨ ਹੱਥ ਵਿੱਚ ਲੈ ਕੇ ਪਲੋਸੇ, ਅੱਖਾਂ ਨੂੰ ਲਾਵੇ ਤੇ ਚੁੰਮ-ਚੁੰਮ ਕੇ ਨਿਹਾਲ ਹੋਵੇ। ਹੰਝੂ ਰੋਕੇ, ਪਰ ਅੱਖੀਆਂ ਵਿੱਚੋਂ ਛਮਾਛਮ ਹੰਝੂ ਵਗਦੇ ਜਾਣ। ਲੰਮੇ-ਲੰਮੇ ਸਾਹ ਆ ਕੇ ਮੂੰਹੋਂ ਨਿਕਲੇ, "ਸਦਕੇ, ਵਾਰੀ ਸਦਕੇ।" ਇਹੋ ਹਾਲ ਫ਼ਤਿਹ ਚੰਦ ਰਾਜੇ ਦਾ ਹੋਇਆ, ਉਹ ਵੀ ਘੁੱਟ-ਘੁੱਟ ਗਲੇ ਲਾਵੇ, ਸਦਕੇ ਹੋਵੇ, ਵਾਰ-ਵਾਰ ਚਰਨ ਚੁੰਮੇ। ਇਸ ਵੇਲੇ ਨਿਆਣੇ-ਨਿਆਣੇ ਲੱਗਦੇ ਤੇ ਬਾਲਾਂ ਵਾਲੇ ਚੋਜ ਕਰਦੇ ਬਾਲਾ ਪ੍ਰੀਤਮ ਜੀ ਐਸੀਆਂ ਗਿਆਨ, ਬੈਰਾਗ ਤੇ ਫਿਰ ਪਿਆਰ ਭਰੀਆਂ ਗੱਲਾਂ ਕਰਨ ਲੱਗੇ, ਜਿਕੂੰ ਕੋਈ ਵੱਡੀ ਉਮਰਾਂ ਵਾਲਾ ਕਰਦਾ ਹੈ। ਦੋਹਾਂ ਨੂੰ ਪਿਆਰ ਵੀ ਉਛਲਦਾ ਰਿਹਾ, ਪਰ ਧੀਰਜ ਵੀ ਆ ਗਿਆ। ਤਦੋਂ ਆਪ ਜੀ ਨੇ ਦੋਹਾਂ ਨੂੰ ਆਪਣੀ ਨਿਸ਼ਾਨੀ ਦਿੱਤੀ। ਇੱਕ ਕਿਰਪਾਨ, ਇੱਕ ਕਟਾਰ, ਆਪਣੀ ਇੱਕ ਸੋਹਣੀ ਪੁਸ਼ਾਕ ਦਿੱਤੀ ਤੇ ਆਖਿਆ, "ਮੈਂ ਤੁਸਾਂ ਦੇ ਕੋਲ ਹੋਸਾਂ, ਪਰ ਜਦੋਂ ਤੁਸਾਂ ਦਾ ਜੀਅ ਡਾਢਾ ਉਤਾਵਲਾ ਹੋ ਜਾਏ ਦਰਸ਼ਨਾਂ ਨੂੰ, ਤਾਂ ਇਹਨਾਂ ਵਸਤਾਂ ਦਾ ਦਰਸ਼ਨ ਕਰਨਾ ਤੇ ਮੇਰੇ ਨਾਲ ਖੇਡਣ ਵਾਲੇ ਮੇਰੇ ਸਾਥੀ ਬੱਚਿਆਂ ਨੂੰ ਸਦਵਾ ਕੇ ਪੂਰੀ ਛੋਲੇ ਖੁਆਉਣੇ। ਉਹਨਾਂ ਵਿੱਚ ਤੁਹਾਨੂੰ ਮੇਰੇ ਦਰਸ਼ਨ ਹੋਇਆ ਕਰਨਗੇ।" ਜਿਸ ਵੇਲੇ ਇਹ ਬਖ਼ਸ਼ਿਸ਼ਾਂ ਹੋ ਰਹੀਆਂ ਸਨ, ਉਸ ਵੇਲੇ ਪੰਡਿਤ ਤੇ ਰਾਜਾ ਸ਼ਿਵਦੱਤ ਸਿਰ ਨੀਵਾਂ ਕਰਕੇ ਹੱਥ ਜੋੜੇ ਖੜ੍ਹਾ ਸਭ ਗੱਲਾਂ ਦੇਖ ਰਿਹਾ ਸੀ। ਅੱਖਾਂ ਵਿੱਚ ਮੋਤੀਆਂ ਵਰਗੇ ਅੱਥਰੂ ਭਰਦੇ ਸਨ ਤੇ ਡੁੱਲ੍ਹਦੇ ਸਨ, ਬੁੱਲ੍ਹ ਫੜਕਦੇ ਸਨ, ਪਰ ਚੁੱਪ ਸਨ। ਤਦ ਆਪ ਨੇ ਡਿੱਠਾ ਕਿ ਉਸ ਨੂੰ ਜੱਫੀ ਪਾ ਕੇ ਘੁੱਟ ਕੇ ਮਿਲੇ, ਆਖਣ ਲੱਗੇ, "ਸ਼ਿਵਦੱਤ, ਤੈਨੂੰ ਤੇਰੇ ਸਵੇਰੇ ਦੀ ਪੂਜਾ ਸਮੇਂ ਦਰਸ਼ਨ ਹੋਇਆ ਕਰਨਗੇ। ਤੇਰੀ ਕਲਿਆਣ, ਪਿਆਰੇ ਮੇਰੇ, ਤੇਰੀ ਕਲਿਆਣ।" ਜਿਸ ਦਾ ਅਰਥ ਇਹ ਸੀ ਕਿ ਤੇਰਾ ਇਸ ਦੁਨੀਆਂ ਵਿੱਚ ਵੀ ਤੇ ਅਗਲੀ ਵਿੱਚ ਵੀ ਭਲਾ ਹੋਵੇਗਾ। ਫੇਰ ਆ ਗਿਆ ਜਗਤਾ ਸੇਠ। ਇਸ ਨੇ ਸਾਹਿਬਜ਼ਾਦੇ ਜੀ ਦੇ ਸਫ਼ਰ ਦਾ ਸਾਰਾ ਬੰਨ੍ਹਣੂ ਬੰਨ੍ਹ ਦਿੱਤਾ ਸੀ। ਹਰ ਸ਼ਹਿਰ ਵਿੱਚ ਜੋ ਰਸਤੇ ਵਿੱਚ ਪੈਂਦੇ ਸਨ, ਜਿੱਥੇ-ਜਿੱਥੇ ਇਸ ਦੀ ਕੋਠੀ ਸੀ, ਇਸ ਦੇ ਹੁਕਮ ਚਲੇ ਗਏ ਸਨ ਕਿ ਸਾਹਿਬਜ਼ਾਦੇ ਜੀ ਤੇ ਸਾਰੇ ਸਾਥ ਲਈ ਉਤਾਰੇ ਰਹਿਣ ਤੇ ਟੁਰਨ ਦੇ ਸਾਮਾਨ ਆਦਰ ਤੇ ਅਦਬ ਵਾਲੇ ਹੋ ਜਾਣ, ਸਭ ਥਾਂ ਖਾਤਰ ਹੋਵੇ। ਹੁਣ ਉਹ ਬਿਦਾਇਗੀ ਦੇ ਦਰਸ਼ਨਾਂ ਲਈ ਆਇਆ। ਜਦੋਂ ਕੋਈ ਪਿਆਰਾ ਟੁਰਨ ਲੱਗੇ ਤਾਂ ਉਸ ਨੂੰ ਜਿਸ ਪਿਆਰ ਦੇ ਸੋਹਣੇ ਦਿਲ ਨਾਲ ਟੋਰੀਦਾ ਹੈ, ਉਸ ਨੂੰ ਬਿਦਾਇਗੀ ਆਖੀਂਦਾ ਹੈ। ਸਾਹਿਬਜ਼ਾਦੇ ਜੀ ਜਗਤੇ ਸੇਠ ਨੂੰ ਆਖਣ ਲੱਗੇ, "ਤੂੰ ਧੰਨ ਹੋ ਗਿਆ, ਜਿਸ ਨੇ ਸਾਰੇ ਪ੍ਰਬੰਧ ਕਰ ਦਿੱਤੇ ਹਨ। ਤੂੰ ਮੇਰੇ ਬਾਬਲ ਦੇ ਹੁਕਮ ਵਿੱਚ ਕੀਤਾ ਹੈ।
ਸਭੋ ਕੁਛ ਉਸ ਬਾਬਲ ਨੇ ਪੂਰੇ ਪਰਵਾਨੇ ਘੱਲ ਕੇ ਮੈਨੂੰ ਜਗਤ ਵਿੱਚ ਟੋਰਿਆ ਸੀ। ਗੁਰੂ ਜੀ ਇਸ ਵੇਲੇ ਆਪਣੇ ਰੱਬ ਜੀ ਨੂੰ ਬਾਬਲ ਆਖ ਰਹੇ ਸਨ। ਸੇਠ ਨੇ ਦਰਸ਼ਨ ਦੀ ਦਾਤ ਮੰਗੀ ਤਾਂ ਬਾਲਾ ਪ੍ਰੀਤਮ ਜੀ ਨੇ ਕਿਹਾ, "ਗੁਰਦੁਆਰੇ ਅੰਮ੍ਰਿਤ ਵੇਲੇ ਦੀਵਾਨ ਵਿੱਚ ਰੋਜ਼ ਜਾਇਆ ਕਰੋ, ਉੱਥੇ ਤੁਹਾਨੂੰ ਸਾਧ ਸੰਗਤ ਦੇ ਦਰਸ਼ਨ ਵਿੱਚ ਮੇਰੇ ਦਰਸ਼ਨ ਹੋਇਆ ਕਰਨਗੇ। ਅੰਤ ਨੂੰ ਮੁਕਤੀ ਪਾਏਂਗਾ, ਤੂੰ ਵਾਹਿਗੁਰੂ ਜੀ ਪਾਸ ਸੁੱਖਾਂ ਨਾਲ ਜਾਏਂਗਾ।" ਫੇਰ ਆ ਗਏ ਨਵਾਬ ਰਹੀਮ ਬਖ਼ਸ਼, ਕਰੀਮ ਬਖ਼ਸ਼। ਇਹਨਾਂ ਨੂੰ ਦਿਲਗੀਰ ਦੇਖ ਕੇ ਬਾਲਾ ਪ੍ਰੀਤਮ ਜੀ ਨੇ ਕਿਹਾ, "ਕੁਛ ਮੰਗੋ।" ਤਾਂ ਬੋਲੇ, "ਦਰਸ਼ਨ ਦਾਤ।" ਆਪ ਬੋਲੇ, "ਤੁਸਾਂ ਨੂੰ ਗੁਰੂ ਪਿਤਾ ਜੀ ਜੋ ਜਪੁਜੀ ਸਾਹਿਬ ਬਖ਼ਸ਼ ਗਏ ਹਨ, ਉਸ ਦੇ ਭੋਗ ਸਮੇਂ ਦਰਸ਼ਨ ਹੋਇਆ ਕਰਨਗੇ, ਰੋਜ਼ ਪਾਠ ਕਰਿਆ ਕਰਨਾ।" ਜੈਤੇ ਭਗਤ ਨੇ, ਜੋ ਗੁਰੂ ਨੌਵੇਂ ਪਾਤਸ਼ਾਹ ਦਾ ਬਖ਼ਸ਼ਿਆ ਹੋਇਆ ਉੱਚਾ ਸਿੱਖ ਸੀ, ਵੀ ਦਰਸ਼ਨ ਦੀ ਦਾਤ ਮੰਗੀ। ਬਾਲਾ ਪ੍ਰੀਤਮ ਜੀ ਸੁਣ ਕੇ ਹੱਸ ਪਏ ਤੇ ਮਿੱਠੀ ਆਵਾਜ਼ ਵਿੱਚ ਬੋਲੇ, "ਜੈਤਾ ਭਗਤ, ਤੇਰੇ ਵਿੱਚ ਦਰਸ਼ਨ ਵਸਦੇ ਹਨ। ਜੇ ਹੋਰ ਪਿਆਰ ਉੱਠੇ ਤਾਂ ਨਿਤਨੇਮ ਵੇਲੇ ਤੈਨੂੰ ਮੇਰੇ ਰੂਪ ਦਾ ਝਲਕਾ ਵੱਜਿਆ ਕਰੇਗਾ। ਫਿਰ ਸਾਰੀ ਸੰਗਤ ਵੱਲੋਂ ਅਰਦਾਸ ਹੋਈ ਤਾਂ ਆਪ ਬੋਲੇ, "ਸਾਧ ਸੰਗਤ ਜੀ, ਮੇਰੇ ਸਰੀਰ ਦਾ ਦਰਸ਼ਨ ਚਾਹੋ ਤਾਂ ਮੈਂ ਪੰਘੂੜਾ ਛੋੜ ਚੱਲਿਆ ਹਾਂ, ਜਿਸ ਦਾ ਜੀਅ ਉਮਲੇ ਦਰਸ਼ਨ ਕਰ ਲਿਆ ਕਰਨਾ। ਪਰ ਜੇ ਮੇਰੇ ਆਤਮਾ ਦਾ ਦਰਸ਼ਨ ਚਾਹੋ ਤਾਂ ਰੋਜ਼ ਗੁਰਦੁਆਰੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆ ਕੇ ਦਿਲ ਜੋੜ ਕੇ ਸ਼ਬਦ ਵਿੱਚ ਸੁਰਤ ਪਰੋ ਲਿਆ ਕਰੋ, ਤਦ ਤੁਹਾਨੂੰ ਆਪਣੇ ਮਨ ਵਿੱਚ ਦਰਸ਼ਨ ਹੋਇਆ ਕਰਨਗੇ। ਇਹ ਦਰਸ਼ਨ ਸਦਾ ਲਈ ਸਭ ਜੋਗੇ ਹਨ, ਜਦੋਂ ਕੋਈ ਚਾਹੇ ਇਹ ਦਰਸ਼ਨ ਹੋ ਜਾਇਆ ਕਰਨਗੇ। ਰੱਬ ਰਾਖਾ।